ਬਾਬਾ ਬਚਿੰਤ ਸਿੰਘ ਕਿੰਗ ਆਫ ਰੁੜਕਾ ਕਲਾਂ ਵੈਲਫੇਅਰ ਸੁਸਾਇਟੀ ਰੁੜਕਾ ਕਲਾਂ ਵੱਲੋਂ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਸਮਾਜ ਸੇਵਾ ਦੇ ਖੇਤਰ ਵਿੱਚ ਪਿਛਲੇ ਲੰਬੇ ਅਰਸੇ ਤੋਂ ਕਾਰਜ ਕੀਤੇ ਜਾ ਰਹੇ ਹਨ। ਸੰਸਥਾ ਵੱਲੋਂ ਰੁੜਕਾ ਕਲਾਂ ਵਿਖੇ ਚਲਾਏ ਜਾ ਰਹੇ ਮ੍ਰਿਤਕ ਸੰਭਾਲ ਘਰ ਵਿਖੇ ਮ੍ਰਿਤਕ ਸਰੀਰਾਂ ਨੂੰ ਲੈ ਕੇ ਆਉਣ ਜਾਣ ਲਈ ਇੱਕ ਗੱਡੀ ਇਲਾਕਾ ਨਿਵਾਸੀਆਂ ਨੂੰ ਸੌਂਪੀ ਗਈ। ਇਸ ਮੌਕੇ ਤੇ ਜਾਣਕਾਰੀ ਸਾਂਝੀ ਕਰਦੇ ਹੋਏ ਗੁਰਵਿੰਦਰ ਸਿੰਘ ਲੰਬੜਦਾਰ ਜੀ ਨੇ ਦੱਸਿਆ ਕਿ ਬਾਬਾ ਬਚਿੰਤ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਰੁੜਕਾ ਕਲਾਂ ਵਿਖੇ ਇਲਾਕਾ ਨਿਵਾਸੀਆਂ ਦੀ ਮੰਗ ਤੇ ਮ੍ਰਿਤਕ ਸੰਭਾਲ ਘਰ ਦੀ ਸ਼ੁਰੂਆਤ ਕੀਤੀ ਗਈ ਸੀ, ਜਿਸ ਵਿੱਚ ਸਮੇਂ ਦੀ ਮੰਗ ਮੁਤਾਬਕ ਨਵੀਆਂ ਲੋੜਾਂ ਦੀ ਪੂਰਤੀ ਕਰਨ ਲਈ ਸੰਸਥਾ ਨਿਰੰਤਰ ਯਤਨਸ਼ੀਲ ਹੈ। ਇਸੇ ਤਹਿਤ ਹੀ ਇਲਾਕਾ ਨਿਵਾਸੀਆਂ ਵੱਲੋਂ ਮੰਗ ਕੀਤੀ ਜਾ ਰਹੀ ਸੀ ਕਿ ਦੂਰ ਦੁਰਾਡੇ ਖੇਤਰਾਂ ਤੋਂ ਮ੍ਰਿਤਕ ਸਰੀਰਾਂ ਨੂੰ ਲੈ ਕੇ ਆਉਣ ਜਾਣ ਵਿੱਚ ਕਈ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿਸ ਨੂੰ ਦੇਖਦੇ ਹੋਏ ਸੰਸਥਾ ਵੱਲੋਂ ਇਸ ਕਾਰਜ ਨੂੰ ਪੂਰਾ ਕਰਨ ਲਈ NRI ਵੀਰਾਂ ਨਾਲ ਸੰਪਰਕ ਕੀਤਾ ਗਿਆ ਸੀ, ਜਿਸ ਤੋਂ ਬਾਅਦ ਮਨੀਲਾ ਨਿਵਾਸੀ ਰਿੰਡੀ ਪਰਿਵਾਰ ਵੱਲੋਂ ਸਵਰਗਵਾਸੀ ਸੁਰਿੰਦਰਪਾਲ ਸਿੰਘ ਦੀ ਯਾਦ ਵਿੱਚ ਇਸ ਗੱਡੀ ਦੀ ਸੇਵਾ ਕੀਤੀ ਗਈ ਹੈ। ਉਹਨਾਂ ਨੇ ਸਮੂਹ ਰਿੰਡੀ ਪਰਿਵਾਰ ਦਾ ਉਹਨਾਂ ਦੀ ਇਸ ਸੇਵਾ ਲਈ ਧੰਨਵਾਦ ਕੀਤਾ। ਇਸ ਮੌਕੇ ਤੇ ਸ਼ਿਵ ਕੁਮਾਰ ਤਿਵਾੜੀ ਜੀ ਨੇ ਦੱਸਿਆ ਕਿ ਬਾਬਾ ਬਚਿੰਤ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਇਲਾਕਾ ਨਿਵਾਸੀਆਂ ਦੀਆਂ ਬੇਹੱਦ ਜ਼ਰੂਰੀ ਸਹੂਲਤਾਂ ਉਪਲਬਧ ਕਰਾਉਣ ਵਿੱਚ ਸਲਾਹੁਣਯੋਗ ਉਪਰਾਲੇ ਕੀਤੇ ਜਾ ਰਹੇ ਹਨ। ਹੁਣ ਜੋ ਸੰਸਥਾ ਵੱਲੋਂ ਸ਼ਵ ਵਾਹਨ ਇਲਾਕਾ ਨਿਵਾਸੀਆਂ ਦੇ ਸਪੁਰਦ ਕੀਤਾ ਗਿਆ ਹੈ, ਇਹ ਇਲਾਕੇ ਦੀ ਇੱਕ ਬਹੁਤ ਵੱਡੀ ਲੋੜ ਸੀ। ਉਹਨਾਂ ਨੇ ਇਸ ਉਪਰਾਲੇ ਲਈ ਜਿੱਥੇ ਰਿੰਡੀ ਪਰਿਵਾਰ ਦਾ ਧੰਨਵਾਦ ਕੀਤਾ, ਉੱਥੇ ਬਾਬਾ ਬਚਿੰਤ ਸਿੰਘ ਕਿੰਗ ਆਫ ਰੁੜਕਾ ਕਲਾਂ ਵੈਲਫੇਅਰ ਸੁਸਾਇਟੀ ਦੇ ਸਮੂਹ ਮੈਂਬਰਾਂ ਦਾ ਵੀ ਧੰਨਵਾਦ ਕੀਤਾ। ਇਸ ਮੌਕੇ ਤੇ ਗੁਰਮੇਲ ਸਿੰਘ ਸੰਧੂ, ਡਾਕਟਰ ਲੇਖਰਾਮ ਲਵਲੀ, ਗੁਰਿੰਦਰ ਸਿੰਘ ਸੰਧੂ, ਰਣਜੀਤ ਸਿੰਘ ਸੰਧੂ, ਸਰਮਦੀਪ ਸਿੰਘ ਰੀਹਲ, ਸ਼੍ਰੀ ਬਾਬੂ ਰਾਮ ਜੀ ਸਾਬਕਾ BDO, Manjeet Singh Sandhu, Narendra Singh, Jagdeep Singh Sandhu, ਜੀਵਨ ਲਾਲ ਸਾਬਕਾ ਪੰਚ, ਤਰਲੋਕ ਸਿੰਘ ਸੰਧੂ, ਸੁਖਵਿੰਦਰ ਸਿੰਘ ਸੰਧੂ, ਮਦਨ ਲਾਲ ਬੰਟੀ, ਬਲਜਿੰਦਰ ਕੁਮਾਰ, ਪ੍ਰਦੀਪ ਸਿੰਘ ਸੱਗੂ, ਜਸਪਾਲ ਸਿੰਘ, ਬੂਟਾ ਰਾਮ ਘਈ, ਰਮਿੰਦਰ ਸਿੰਘ ਬਰਮੀ, ਦਵਿੰਦਰ ਸਿੰਘ ਕਰੀਰ, ਗੁਰਮੇਲ ਸਿੰਘ, ਹਰਜਿੰਦਰ ਸਿੰਘ, ਬਲਵਿੰਦਰ ਸਿੰਘ ਭੰਬਰਾ, ਅਮਰਜੀਤ ਸਿੰਘ ਅਤੇ ਹੋਰ ਨਾਮਵਰ ਸ਼ਖਸੀਅਤਾਂ ਹਾਜ਼ਰ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰਿਆਂ ਨੂੰ ਪਤਾ ਹੀ ਆ ਕਿ ਪਿਛਲੇ 5 ਸਾਲਾਂ ਤੋਂ ਬਾਬਾ ਬਚਿੰਤ ਸਿੰਘ ਕਿੰਗ ਆਫ ਰੁੜਕਾ ਕਲਾਂ ਵੈਲਫੇਅਰ ਸੁਸਾਇਟੀ ਵੱਲੋਂ ਮ੍ਰਿਤਕ ਦੇਹ ਸੰਭਾਲ ਘਰ ਬਣਾਇਆ ਗਿਆ ਸੀ, ਜੋ ਕਿ ਸਫਲਤਾਪੂਰਵਕ ਚੱਲ ਰਿਹਾ ਹੈ ਔਰ ਸੰਗਤਾਂ ਦੀ ਸੇਵਾ ਕਰ ਰਿਹਾ ਹੈ। ਇਲਾਕਾ ਭਰ ਦੀ, ਪਿੰਡ ਵਾਸੀਆਂ ਦੀ ਔਰ ਇਲਾਕੇ ਦੇ ਵਿੱਚ ਵੀ ਉਹ ਸੇਵਾ ਕਰ ਰਿਹਾ ਆ। ਸੋ ਪਿਛਲੇ ਦਿਨੀਂ ਸਾਨੂੰ ਘਾਟਾਂ ਕੁਛ ਮਹਿਸੂਸ ਹੋਈਆਂ ਵੀ ਜਿਵੇਂ ਮ੍ਰਿਤਕ ਸਰੀਰ ਨੂੰ ਸ਼ਮਸ਼ਾਨ ਘਾਟ ਤੱਕ ਲਿਜਾਣ ਲਈ ਭਾਰੇ ਸਰੀਰ ਹੋ ਜਾਂਦੇ ਕਈ, ਤੇ ਉਹਨਾਂ ਲਈ ਚੱਕਣ ਲਈ ਬੜੀ ਸਮੱਸਿਆ ਆਉਂਦੀ ਸੀ। ਸੋ ਬਹੁਤ ਮੰਗ ਸੀਗੀ ਇੱਕ ਵੀ ਸਾਡੇ ਸ਼ਵ ਵਾਹਨ ਜਿਹੜਾ ਉਹ ਤਿਆਰ ਕੀਤਾ ਜਾਵੇ ਤਾਂ ਕਿ ਮ੍ਰਿਤਕ ਸਰੀਰ ਨੂੰ ਸ਼ਮਸ਼ਾਨ ਘਾਟ ਤੱਕ ਲਿਜਾਣ ਲਈ ਸੌਖਾ ਹੋ ਜਾਵੇ। ਸੋ ਇਸ ਨੂੰ ਮੱਦੇਨਜ਼ਰ ਰੱਖਦਿਆਂ ਸਾਨੂੰ ਮਨੀਲਾ ਤੋਂ ਸਰਦਾਰ ਸੁਰਿੰਦਰਪਾਲ ਸਿੰਘ ਜੀ, ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਦੇ ਪਰਿਵਾਰ ਵੱਲੋਂ ਇਸ ਗੱਡੀ ਦੀ ਸੇਵਾ ਕੀਤੀ ਗਈ ਆ। ਸੋ ਗਿਆਨੀ ਪਵਿੱਤਰ ਸਿੰਘ ਹੁਣੀ ਮਨੀਲਾ ਗਏ ਸੀ ਤੇ ਉਹਨਾਂ ਨੇ ਉੱਥੇ ਉਹਨਾਂ ਨਾਲ ਗੱਲਬਾਤ ਹੋਈ ਤੇ ਉਹਨਾਂ ਦੱਸਿਆ ਕਿ ਸਾਨੂੰ ਇਸ ਚੀਜ਼ ਦੀ ਜ਼ਰੂਰਤ ਆ, ਤੇ ਪਿੰਡ ਵਾਸਤੇ ਉਹਨਾਂ ਨੇ ਸਾਨੂੰ ਇਸ ਗੱਡੀ ਲਈ ਮਾਇਆ ਦਿੱਤੀ ਆ। ਸੋ ਅਸੀਂ ਇਹ ਗੱਡੀ ਤਿਆਰ ਕਰਕੇ ਅੱਜ ਸਮਰਪਿਤ ਕਰ ਰਹੇ ਹਾਂ ਪਿੰਡ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ। ਸੋ ਜਿਵੇਂ ਖੂਹਾਂ ਦੇ ਉੱਤੋਂ ਆਪਾਂ ਮ੍ਰਿਤਕ ਸਰੀਰ ਨੂੰ ਪਿੰਡ ਨੇ ਲਿਆਉਣ ਨੂੰ ਬੜੀ ਮੁਸ਼ਕਲ ਹੁੰਦੀ ਆ, ਜਾਂ ਉੱਦਾਂ ਵੀ ਪਿੰਡ ਦੇ ਵਿੱਚ ਮ੍ਰਿਤਕ ਸਰੀਰ ਨੂੰ ਸ਼ਮਸ਼ਾਨ ਘਾਟ ਤੱਕ ਲਿਜਾਣਾ ਤੋਂ 1 ਕਿਲੋਮੀਟਰ ਦੇ ਲਗਭਗ ਸਫ਼ਰ ਹੋ ਜਾਂਦਾ ਆ ਤੇ ਸਾਰਿਆਂ ਨੂੰ ਬੜਾ ਔਖਾ ਹੁੰਦਾ ਆ। ਸੋ NRI ਭਰਾਵਾਂ ਦਾ, ਪਿੰਡ ਵਾਸੀਆਂ ਦਾ, ਇਲਾਕਾ ਨਿਵਾਸੀਆਂ ਦਾ ਨੂੰ ਇਹ ਸੇਵਾ ਲਈ ਅਸੀਂ ਇਹ ਗੱਡੀ ਸਮਰਪਿਤ ਕਰ ਰਹੇ ਹਾਂ। ਸੋ ਬੜਾ ਖੁਸ਼ੀ ਮਹਿਸੂਸ ਕਰ ਰਹੇ ਹਾਂ, ਕਿਉਂਕਿ ਜੋ ਵੀ ਸਹੂਲਤਾਂ ਪਿੰਡ ਨੂੰ ਮਿਲਦੀਆਂ ਆ, ਉਹ ਸਾਰੇ ਪਿੰਡ ਦੀਆਂ ਸਾਂਝੀਆਂ ਆ। ਇਹ ਬਿਨਾਂ ਪਾਰਟੀ ਬਾਜੀ ਤੋਂ, ਬਿਨਾਂ ਭੇਦਭਾਵ ਤੋਂ ਕੋਈ ਵੀ ਜਿਹੜੀ ਆ, ਜਿਸ ਨੂੰ ਵੀ ਇਹ ਲੋੜ ਵਾ, ਉਹ ਇੱਥੇ ਲਿਜਾ ਸਕਦਾ ਆ। ਤੇ ਇਸ ਲਈ ਮੈਂ NRI ਭਰਾਵਾਂ ਦਾ, ਸਰਦਾਰ ਸੁਰਿੰਦਰਪਾਲ ਜੀ ਉਹਨਾਂ ਦੇ ਪਰਿਵਾਰ ਦਾ ਤੇ ਹੋਰ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਪਿੰਡ ਰੁੜਕਾ ਕਲਾਂ ਵਿੱਚ ਬਾਬਾ ਬਚਿੰਤ ਸਿੰਘ king of Rurka Kalan welfare society ਵੱਲੋਂ ਇੱਕ ਨਿਵੇਕਲਾ ਉਪਰਾਲਾ ਕੀਤਾ ਗਿਆ, ਜਿਹਦੇ ਸੰਬੰਧ ਜਿਸ ਤਰ੍ਹਾਂ ਪਤਾ ਆਪਾਂ ਨੂੰ, ਮੌਤ ਇੱਕ ਅਟਲ ਸੱਚਾਈ ਆ। ਇਸ ਕਰਕੇ ਹਰ ਇੱਕ ਨੇ ਇਹ ਬਿਤਾਉਣੀ ਆ, ਹਰ ਇੱਕ ਦੇ ਉੱਤੇ ਇਹ ਬੀਤਣੀ ਆ। ਇਸ ਕਰਕੇ ਇਸ ਜਿਹੜੀ ਵੈਲਫੇਅਰ ਸੁਸਾਇਟੀ ਜਿਹੜੀ ਲਗਾਤਾਰ 5 ਸਾਲ ਤੋਂ ਮ੍ਰਿਤਕ ਦੇ ਘਰ ਦਾ ਜਿਹੜਾ ਪ੍ਰਬੰਧ ਉਹ ਚਲਾ ਰਹੀ ਆ। ਪਹਿਲਾਂ ਤਾਂ ਇਸ ਗੱਲ ਦੀ ਧੰਨਵਾਦੀ ਹਾਂ ਅਸੀਂ ਇਸ ਸੁਸਾਇਟੀ ਦੇ ਵੀ 5 ਸਾਲ ਤੋਂ ਲਗਾਤਾਰ ਚੱਲੀ ਦਾ ਇਲਾਕਾ ਨਿਵਾਸੀਆਂ ਨੂੰ ਇਹਦਾ ਬਹੁਤ ਜਿਹੜਾ ਲਾਭ ਮਿਲ ਰਿਹਾ, ਕਿਉਂਕਿ ਸਾਡੇ ਜਿਹੜਾ ਦੁਆਬਾ ਆ, ਇਹ ਵਿਦੇਸ਼ੀ ਬੈਲਟ ਆ। ਲਗਭਗ ਦੁਆਬੇ ਦੇ ਲੋਕ ਜ਼ਿਆਦਾ ਵਿਦੇਸ਼ਾਂ ਵਿੱਚ ਰਹਿੰਦੇ, ਇਸ ਕਰਕੇ ਇਹਦੀ ਬਹੁਤ ਜ਼ਰੂਰਤ ਸੀ, ਜਿਹਦੀ ਜ਼ਰੂਰਤ ਇਲਾਕੇ ਭਰ ਨੂੰ ਮਹਿਸੂਸ ਹੁੰਦੀ ਸੀ ਔਰ ਉਹ ਪੂਰੀ ਕੀਤੀ ਗਈ। ਅੱਜ ਜਿਹੜੀ ਇਹ ਸ਼ਵ ਵਾਹਨ ਪਿੰਡ ਦੇ ਲੋਕਾਂ ਲਈ ਸਮਰਪਿਤ ਕੀਤਾ ਜਾ ਰਿਹਾ ਬਾਬਾ ਬਚਿੰਤ ਸਿੰਘ king of Rurka Kalan welfare society ਵੱਲੋਂ, ਇਹ ਜਿਸ ਤਰ੍ਹਾਂ ਪਹਿਲਾਂ ਦੱਸਿਆ ਗੁਰਵਿੰਦਰ ਸਿੰਘ ਹੁਣੀ ਵੀ ਪਵਿੱਤਰ ਹੁਣੀ, ਜਥੇਦਾਰ ਹੁਣੀ ਗਏ ਹੋਏ ਸੀ ਮਨੀਲਾ 'ਚ, ਉੱਥੇ ਰਿੰਡੀ ਪਰਿਵਾਰ ਨਾਲ ਗੱਲ ਹੋਈ, ਉਹਨਾਂ ਨੇ ਪਿੰਡ ਦੀ ਲੋੜ ਪੁੱਛੀ ਸੀ। ਮੈਂ ਕਹਿੰਦਾ ਇੱਕ ਚੰਗੀ ਗੱਲ ਸੀ ਵੀ ਜੇ ਪਵਿੱਤਰ ਸਿੰਘ ਹੁਣੀ ਇਸ ਗੱਲ ਦੀ ਡਿਮਾਂਡ ਕੀਤੀ ਜਿਹਦੀ ਚੀਜ਼ ਦੀ ਪਿੰਡ ਨੂੰ ਲੋੜ ਹੋਵੇ। ਇਹਨਾਂ ਨੇ ਰਿੰਡੀ ਪਰਿਵਾਰ, ਸੁਰਿੰਦਰ ਸਿੰਘ ਰਿੰਡੀ ਦੀ ਯਾਦ ਵਿੱਚ ਰਿੰਡੀ ਪਰਿਵਾਰ ਵੱਲੋਂ ਜਿਹੜਾ ਇਹ ਸ਼ਵ ਵਾਹਨ ਦਾ ਸਾਰਾ ਖਰਚਾ ਦਿੱਤਾ ਗਿਆ। ਅਸੀਂ ਬਾਬਾ ਬਚਿੰਤ ਸਿੰਘ King of Rurka Kalan welfare society ਵੱਲੋਂ ਪਹਿਲਾਂ ਰਿੰਡੀ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਇਲਾਕੇ 'ਚ ਕਈ ਵਾਰੀ ਇਦਾਂ ਦੀ ਮਾਨਸਿਕਤਾ ਹੁੰਦੀ ਆ, ਸਾਈਕੋਲੋਜੀਕਲੀ ਹੁੰਦੀ ਆ ਵੀ ਮ੍ਰਿਤਕ ਦੇਹ ਨੂੰ ਕੋਈ ਗੱਡੀ 'ਚ ਵੀ ਰੱਖ ਕੇ ਰਾਜੀ ਨਹੀਂ, ਆਪਣੀ ਕਾਰ ਵਗੈਰਾ 'ਚ। ਇਸ ਕਰਕੇ ਇਹਦੀ ਜ਼ਿਆਦਾ ਮਹਿਸੂਸ ਹੁੰਦਾ ਸੀ। ਪਿੰਡ 'ਚ ਜਦੋਂ ਕਿਸੇ ਦੀ ਡੈਥ ਹੋ ਜਾਂਦੀ ਸੀ, ਇੱਥੇ ਤੱਕ ਲਿਆਉਣ ਲਈ ਐਂਬੂਲੈਂਸ ਦੀ ਲੋੜ ਪੈਂਦੀ ਸੀ ਜਾਂ ਗੱਡੀ ਜਾਂ ਫਿਰ ਭਾਰ ਵਾਲੀ ਗੱਡੀ, ਉਹਦਾ ਪ੍ਰਬੰਧ ਕੀਤਾ ਜਾਂਦਾ ਸੀਗਾ। ਹੁਣ ਇਹ ਜਿਹੜੀ ਸਹੂਲਤ ਆ, ਸਾਡੇ ਪਿੰਡ ਹੀ ਨਹੀਂ, ਇਲਾਕਾ ਨਿਵਾਸੀਆਂ ਨੂੰ ਮਿਲੀ ਹੈ। ਜਿਹਨੂੰ ਵੀ ਲੋੜ ਹੋਵੇ, ਉਹ ਇਸ ਸੁਸਾਇਟੀ ਨਾਲ ਜਾਂ ਇਹ ਜਿਹੜਾ ਇੱਥੇ ਸਾਡਾ ਮੁਲਾਜ਼ਮ ਆ, ਉਹਦੇ ਨਾਲ ਲਿੰਕ ਕਰਕੇ ਜਦੋਂ ਮਰਜ਼ੀ ਇਹ ਜਿਹੜਾ ਸ਼ਵ ਵਾਹਨ ਆ, ਉਹ ਲਿਜਾ ਕੇ ਮ੍ਰਿਤਕ ਦੇਹ ਨੂੰ ਇੱਥੇ ਤੱਕ ਪਹੁੰਚਾਉਣ ਤੱਕ ਔਰ ਸ਼ਮਸ਼ਾਨ ਘਾਟ ਤੱਕ ਪਹੁੰਚਾਉਣ ਤੱਕ ਜਿਹੜੀ ਆ ਉਹ ਇਹ ਵੈਲਫੇਅਰ ਸੁਸਾਇਟੀ ਵੱਲੋਂ ਜਿਹੜਾ ਇੰਤਜ਼ਾਮ ਕੀਤਾ ਗਿਆ, ਉਪਰਾਲਾ ਕੀਤਾ ਗਿਆ। ਮੈਂ ਇੱਕ ਵਾਰੀ ਫੇਰ ਰਿੰਡੀ ਪਰਿਵਾਰ ਦਾ ਔਰ ਇਲਾਕਾ ਨਿਵਾਸੀ ਸੰਗਤਾਂ ਦਾ ਵੀ ਜਿਹੜਾ ਸਹਿਯੋਗ ਦੇ ਰਹੀਆਂ, ਜੇ ਇੱਥੇ ਮ੍ਰਿਤਕ ਦੇਹ ਵੀ ਰੱਖਦੇ ਆ ਤੇ ਉਹਦੇ ਲਈ ਜੋ ਨਿਗੁਣੇ ਜਿਹੇ ਪੈਸੇ ਆ ਜਾਂ ਨਿਗੁਣੀ ਜਿਹੀ ਮਤਲਬ ਫੀਸ ਲਈ ਜਾਂਦੀ ਆ, ਉਹਦੇ ਨਾਲ ਹੀ ਇਹ ਮ੍ਰਿਤਕ ਦੇਹ ਘਰ ਚੱਲਦਾ ਜਾਂ ਦਾਨੀ ਸੱਜਣਾ ਦੇ ਸਾਥ ਨਾਲ ਚੱਲਦਾ, ਕਿਉਂਕਿ ਮੁਲਾਜ਼ਮ ਆ ਇੱਥੇ, ਉਹਦੀ ਤਨਖਾਹ ਆ, ਜੇ ਲਾਈਟ ਬੰਦ ਹੋ ਜੇ, ਜਨਰੇਟਰ ਦਾ ਤੇਲ ਆ, ਬਾਕੀ ਮੇਨਟੇਨੈਂਸ ਆ, ਉਹ ਸਾਰੇ NRI ਭਰਾਵਾਂ ਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਪੂਰੀ ਕੀਤੀ ਜਾਂਦੀ ਆ। ਇੱਕ ਵਾਰੀ ਫੇਰ ਬਾਬਾ ਬਚਿੰਤ ਸਿੰਘ king of Rurka Kalan welfare society ਵੱਲੋਂ ਇਲਾਕਾ ਨਿਵਾਸੀ ਸੰਗਤਾਂ ਦਾ, ਦਾਨੀ ਸੱਜਣਾ ਦਾ, ਰਿੰਡੀ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ।